ਪੰਡ ਚੱਲਦੀ ਉੱਪਰ। ਬਾਏ ਬਾਏ ਕਰਦਾ ਉੱਪਰ ਬੈਠਾ। ਲੈ ਬਈ ਭਰਤੀ ਟਰਾਲੀ। ਆਖਦੇ ਧੂੜਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਕੰਬਾਈਨ ਚੱਲ ਪਈ, ਧਾਨ ਵੱਢਣੇ ਹੋ ਗਏ ਸ਼ੁਰੂ ਬਈ, ਤੇ ਨਾਲ ਕਰਦੇ ਆਪਾਂ ਵੀਡੀਓ ਸ਼ੁਰੂ। ਤੇ ਲੋ ਜੀ, ਦਰਸ਼ਨ ਵਾਲੇ ਪਹੁੰਚ ਗਏ ਤੇ ਪਹਿਲਾ ਨੰਬਰ ਲੱਗਣਾ ਇੱਧਰ ਅਮਨੇ ਚਾਚੇ ਰਾਂ ਦੇ, ਫੇਰ ਜਾਣੀ ਆਪਣੇ ਪਿੰਡ। ਤੇ ਹੁਣ ਕਟਰ ਜਿਹਾ ਖੋਲਣ ਲੱਗੇ ਆ। ਤੇ ਉੱਧਰ ਟਰੈਕਟਰ ਟਰਾਲੀ ਵੀ ਪਾ ਲਿਆ ਤਾਂ ਚਾਚਾ। ਹੁਣ ਦੇਖੀਏ ਪਿੱਛੇ ਚ ਉਹ ਖੋਲਣ ਲੱਗੇ ਆ ਸਟੈਂਡ ਜਿਹਾ ਇਹਦਾ ਕਟਰ ਦਾ। ਤੇ ਲੋ ਜੀ, ਹੋ ਗਈ ਸ਼ੁਰੂ। ਤੇ ਆਹ ਸਟੈਂਡ ਜਿਹਾ ਖੋਲਿਆ ਇਹਦਾ ਕਟਰ ਦਾ। ਲੈ ਵੀ ਵੜ ਗਈ ਇੱਧਰ ਨੂੰ। ਉਹ ਮੋਹਰਾਂ ਤੇ ਮਸ਼ੀਨ ਲੱਗ ਗਈ ਬਾਈ। ਚਲੋ ਜੀ, ਪਹਿਲਾ ਗੇੜਾ ਲੱਗ ਰਿਹਾ ਤੇ ਪਿੱਛੇ ਚੈੱਕ ਕਰਦੇ ਜਾ ਰਹੇ, ਦਾਣਾ ਤਾਂ ਨਹੀਂ ਛੱਡ ਰਹੀ ਪਿੱਛੇ ਮਸ਼ੀਨ। ਆ ਲੈ ਬਾਈ। ਤੇ ਲੋ ਜੀ, ਇੱਕ ਗੇੜਾ ਲਾ ਤਾ ਮਸ਼ੀਨ ਨੇ ਪੂਰਾ। ਬਸ ਜਿਹੜਾ ਪਹਿਲਾ ਗੇੜਾ ਉਹੀ ਔਖਾ ਹੁੰਦਾ, ਵੀ ਜਿੱਥੇ ਟਾਇਰ ਘੁੰਮੇ ਜਾਂਦਾ ਉੱਥੇ ਦਾਣੇ ਛੱਡ ਹੋ ਜਾਂਦੇ ਆ। ਹੁਣ ਤਾਂ ਮੈਂ ਵੱਢ ਕੇ ਵਿੱਚ ਸਾਰੇ ਛੱਡਤੇ, ਜਿਕਣ ਤੁਹਾਨੂੰ ਦਿਖਾਉਂਦਾ। ਆਹ ਫਾਂਟ ਤਾਂ ਦੂਏ ਲੋਟ ਪਾਉਣੀ ਚਾਚਾ ਕਹਿੰਦਾ, ਇਹ ਹਰੇ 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 ਆ। ਹਾਂ, ਜਿੱਦਾਂ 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 ਉਰੇ ਟਾਇਰ ਘੁੰਮ ਕੇ ਜਮੀ ਥੱਲੇ ਗਿਰੇ ਵੇ। ਆਹ ਵੱਢ ਕੇ ਵਿੱਚ ਸੁੱਟਣੇ ਹੁੰਦੇ ਆ। ਆਹ ਪੂਰੀ ਪੁੱਠੀ ਘੁੰਮ ਗਈ, ਉੱਧਰ ਨੂੰ ਗੇੜਾ ਦੇ ਕੇ ਆਉਂਗੀ ਫੇਰ ਉੱਪਰ ਦੀ ਉਹ। ਲੈ ਬਾਈ, ਦੂਜਾ ਗੇੜਾ ਸ਼ੁਰੂ ਹੋ ਗਿਆ ਹੁਣ। ਵੈਸੇ ਜੇ ਮੀਂਹ ਨਾ ਪੈਂਦਾ ਤੇ ਉਰੇ ਹਲਦੀ ਉੱਡਦੀ ਦਿਖਣੀ ਸੀ ਤੁਹਾਨੂੰ ਸਾਰੀ। ਮੀਂਹ ਕਰਕੇ ਸਾਰੀ ਹਲਦੀ ਝੜ ਗਈ।
ਲੈ ਬਾਈ ਉੱਪਰ।
ਐ ਬਾਈ ਪਿਛਲੇ ਵਾਰ ਬੱਕੂ ਵੀ ਭਰਨੇ ਵਾਲਾ ਹੋ ਗਿਆ। ਆ ਲੋ ਜੀ, ਆਖਰੀ ਫਾਂਟ ਰਹਿ ਗਈ, ਦੋ ਘੰਟਾ ਨਹੀਂ ਗਿਆ ਫਿਰ ਟਰਾਲੀ ਸਾਡੀ ਇੰਨੀ ਭਰ ਚੱਲੀ। ਇਹ ਤੇ ਬਾਅਦ ਪਤਾ ਲੱਗੂਗਾ ਕਿੰਨੀ ਭਰਦੀ ਹੈ। ਉਧਰ ਸਟੈਂਡ ਵੀ ਤਿਆਰ ਆ ਬਈ। ਆ ਬਾਈ ਆ ਬਾਈ ਦੂਈ ਮਸ਼ੀਨ ਵੀ ਆ ਗਈ। ਲਾ ਬਈ ਇੱਧਰ ਟਰੈਕਟਰ ਲਿਆਉਂਦਾ, ਟੀਸੀ ਲੱਗ ਕੇ ਜਾਊਂਗੀ ਟਰਾਲੀ ਦੀ। ਲੋ ਜੀ, ਹੁਣ ਬਾਰੀ ਆ ਗਈ ਪਿੰਡ ਧਾਨਾਂ ਦੀ, ਪਿੰਡ ਲੱਗ ਗਿਆ। ਅੰਦਰ ਪੰਮੂ ਚੜਿਆ ਵਾ ਉੱਪਰ। ਹਾਂ ਠੀਕ ਹੈ ਝਾੜ। ਹਾਂ ਉਹ ਝਾੜ ਕਿੱਦਾਂ? ਠੀਕ ਨਹੀਂ ਹੈਗਾ। ਅੱਜ ਕਿਆ ਹੈ, ਕਚੌਰੀਆਂ ਬਣਨੀਆਂ, ਕਿਆ ਬਣਨੀ ਅੱਜ? ਕਿਆ ਬਣਨੇ? ਮੁਗਲੇ। ਉਹ ਬੰਦੇ ਨੇ ਪੁੱਛਿਆ ਅੱਜ ਕਿਆ ਬਣਨਾ, ਉਹਨੂੰ ਪੁੱਛੋ ਕਿਆ ਬਣਨੇ ਅੱਜ,
ਹੈ ਉਹ ਕਿਆ ਬਣਨਾ ਅੱਜ?
ਪਕੜਿਆ ਹੁਆ।
ਦੱਸ ਦੇ।
ਕਚੌਰੀਆਂ ਕਿਆ ਬਣਨੀਆਂ? ਕਿਆ
ਚੋਰੀਆਂ।
ਚੋਰੀਆਂ। ਤੇ ਝਾੜ ਗਿਆ।
ਉਹ ਆ ਜਾ ਥੱਲੇ
ਆ ਜਾ ਆ ਜਾ,
ਆ, ਮੈਂ ਤੇਰਾ ਟਰੈਕਟਰ ਦੇ ਦੇਣਾ ਫਿਰ। ਆ ਦੇ।
ਅੱਲਾ ਦੇ ਦੇ ਮੈਨੂੰ ਲੋੜ ਹੈ ਟਰੈਕਟਰ ਦੀ।
ਕਹਿੰਦਾ ਜੇ ਟਰੈਕਟਰ ਫਸ ਗਿਆ, ਕਹਿੰਦਾ ਭਾਈ ਦਾ ਟੋਚਨ ਪਾ ਕੇ ਕੱਢ ਲੂੰਗੇ।
ਨਾ ਮੇਰੇ ਨੂੰ ਟਰੈਕਟਰ ਚਾਹੀਦਾ, ਮੈਂ ਪਾ ਲਵਾਂ।
ਦੇ ਦੇ ਇਹਨੂੰ, ਦੇ ਦੀ। ਉਹ ਟੋਚਨ ਪਾ ਕੇ ਕੱਢੂਗੇ ਫਿਰ ਇਹਨੂੰ ਜੇ ਫਸ ਗਿਆ। ਠੀਕ ਆ।
ਲੈ ਬਈ ਲੈ, ਹੁਣ ਵੱਡੀਆਂ ਫਾਂਟਾਂ ਸਾਈਡਾਂ ਵਾਲੀਆਂ। ਲੋ ਬਾਈ ਇੱਕ ਗੇੜਾ ਪੂਰਾ ਹੋ ਗਿਆ ਤੇ ਕੰਬਾਈਨ ਨੇ ਮਾਰਤਾ ਹੌਰਨ। ਤੇ ਆ ਗਿਆ ਬਾਈ, ਬੁੱਗਾ ਭਰ ਗਿਆ ਇਹਦਾ। ਲੈ ਬਈ ਯਾਰ, ਕਣਾ ਮਾੜੇ ਮੋਟੇ ਦਾਣੇ ਰਹਿੰਦੇ ਆ, ਵੱਢਣੇ ਪੈਂਦੇ ਬਾਅਦ ਚੋਂ। ਲੈ ਬਈ ਕੰਨ ਗਰੇਵਾਲ ਲੱਗਿਆ ਵਾ। ਓ ਬਈ ਲੱਗਦੇ ਧੂੜਾ।
ਉਹ ਲਾ ਉਹਦੇ।
ਤੇ ਲੋ ਬਈ ਘਰ ਆਇਆ, ਚੱਪਲ ਦੀ ਬੱਦਰੀ ਟੁੱਟ ਗਈ ਤੀ, ਫਿਰ ਦੂਈਆਂ ਬਦਲੀਆਂ। ਤੇ ਹੁਣ ਲਈਏ ਦੂਆ ਟਰੈਕਟਰ ਮਹਿੰਦਰਾ ਫੋਰ ਬਾਈ ਫੋਰ। ਤੇ ਲੋ ਬਾਈ ਮਿਲ ਗਿਆ ਟਰੈਕਟਰ, ਇਹ ਮਿਲਿਆ ਆਪਾਂ ਨੂੰ ਗੋਲੂ ਅੰਕਲ ਜੀ ਦਾ। ਚੱਲ ਬਈ। ਤੇ ਲੋ ਜੀ ਅਮਨੇ ਘਰਾਂ ਦੇ ਧਾਨ ਦਾ ਟਰਾਲੀ ਭਰ ਗਈ ਤੇ ਹੁਣ ਆਪਣੇ ਲੱਗ ਗਈ ਇੱਧਰ। ਇੱਧਰ ਆਪਣੇ ਵੀ ਟਰਾਲੀ ਪਈ ਹੈ ਹੁਣ। ਉਹ ਚਾਚਾ ਆਉਂਦਾ, ਟਰਾਲੀ ਪਾ ਕੇ ਖੜਾ ਦੇਣੇ ਹੁਣ। ਆ ਜਾ ਬਾਈ, ਭਰ ਗਿਆ ਭਰ ਗਿਆ ਭਰ ਗਿਆ।
ਟਾਇਰ ਚੱਕ ਲੈ।
ਇੱਧਰ ਰੱਖੀ। ਲੈ ਬਈ ਪਾਤੀ ਟਰਾਲੀ। ਉੱਧਰ ਹੂਟਰ ਵੀ ਵੱਜ ਗਿਆ ਦਾ। ਚੜਾ ਦੇ ਚੜਾ ਦੇ, ਚੱਲ ਬਾਈ। ਜਾਂਦਾ ਫਾਹੇ ਵੜਦਾ। ਲੈ ਬਈ ਹਲਦੀ ਹਲਦੀ ਹਲਦੀ। ਦੋ ਫੰਟਾਂ, ਹਾਂ ਦੋ ਫੰਟਾਂ ਲੱਗ ਗਿਆ ਤੀਆਂ, ਦੂਈ ਹਲੇ ਲੱਗਦੀ ਤੀ। ਆਪਣੇ ਵਾਲੇ ਚ ਹਲਦੀ ਕਿੰਨੀ ਹੈ ਬਾਈ? ਬੱਲੇ ਬੱਲੇ ਬੱਲੇ।
ਮੈਂ ਜੇ ਹਲਦੀ ਕਿੰਨੀ ਆ?
ਇਹ ਆ ਮਾਲ ਅਸਲੀ ਹੈ, ਅਸਲੀ ਕਾਲਾ ਮਾਲ ਹੈ।
ਹਲਦੀ ਵਾਲਾ। ਹਾਂ,
ਉਹ ਹੈਗਾ ਮਾਲ
ਕਾਲਾ।
ਕਰਦਾ ਕਿੰਨਾ ਬੱਲੇ ਬੱਲੇ।
ਬੱਲੇ, ਹਲਦੀ ਧੂੜ। ਮੈਂ ਬਈ
ਹਾਂ
ਐਨ ਓਕੇ ਰਿਪੋਰਟ।
ਠੀਕ ਹੈ, ਕਰਦਾ ਜ਼ਿਆਦਾ
ਹਾਂ, ਗਰਦਾ ਜ਼ਿਆਦਾ ਏ,
ਇਹ ਗੱਲ ਮੈਂ ਕਰੋ।
ਪਿੱਛੇ ਕਰ ਲੈ। ਲੋ ਬਈ, ਇੱਕ ਗੇੜਾ ਹੋਰ ਰਹਿ ਗਿਆ। ਭਰ ਜੂ ਟਰਾਲੀ ਮੇਰੀ?
ਅਸੀਂ ਕਰ
ਭਰ ਜੂਗੀ?
ਕਿੱਥੇ ਭਰਨੀ ਨੇ ਤੇ
ਹਾਂ,
ਭਰਦਾ ਜਾਣਾ ਸੀਗਾ ਜਾ
ਭਰ ਜਾਣੀ। ਉਹਦਾ ਹਲਦੀ ਬਹੁਤ ਝੜ ਗਈ, ਨਹੀਂ ਹਲਦੀ ਪਾਉਣੀ ਦੀ ਇਹ ਚ।
ਵਜਨ ਹੈ ਹਲਦੀ ਘੱਟ ਸੀ ਥੋੜੀ।
ਮੀਂਹ ਨੇ ਝਾੜਤੀ,
ਮੀਂਹ ਜਿਹੜਾ ਆਲਾ ਪੈ ਗਿਆ ਉਹਨੇ ਤੇ ਕੰਮ ਠੀਕ ਕਰਤਾ।
ਉਹਨੇ ਕੰਮ ਲੋਟ ਕਰਤਾ। ਉਧਰ ਫੁੱਲਣ
ਇਹ ਨਹੀਂ ਕਿੱਥੇ ਹੈ, ਨਹੀਂ ਤਾਂ ਹਲਦੀ ਬਹੁਤ ਉੱਡ ਲੈਂਦੀ ਆਹ ਤਾਂ ਥੋੜੀ ਹੈ।
ਬਹੁਤ ਦਿਖਣਾ ਨਹੀਂ ਤਾਂ ਉਰੇ ਕੁਛ ਨਾ ਕਿਸੇ ਨੇ ਕੋਲ ਖੜਨਾ ਤਾਂ
ਹਾਂ, ਕੱਪੜੇ ਲਿਬੜਨੇ ਤੇ ਆਦਾ ਫਿਰ ਵੀ ਆਪਾਂ ਲੋਰਾਂ ਟੀ ਸ਼ਰਟ ਪਾ ਕੇ ਫਿਰਦੇ ਰਹੇ।
ਪੂਰੇ। ਹੂੰ ਆ ਜਿਹੜੀ ਮੇਰੀ ਚਿੱਟੀ ਸ਼ਰਟ ਪੀਲੀ ਹੋ ਜਾਣੀ ਸੀ,
ਨਹੀਂ ਕਿੱਥੇ ਹਾਂ, ਉਹ ਦੇਖ ਲੱਗੇ ਹੋਏ ਜਵਾਨ
ਉਹ ਗਿਰ ਗਈ ਤੇ ਉਹ ਉਹ ਗਿਰ ਕੇ ਫਿਰ ਲੱਗ ਪਾਲੇ ਵਿੱਚ ਹਰੇ ਤੇ ਨਾ ਉਹ ਥੋੜੇ ਤੇ ਹਰੇ, ਫਿਰ ਉਹ ਕਹਿੰਦੇ ਵਿੱਚ ਕਾਹਨੂੰ ਪਾਉਣੇ ਆ।
ਥੋੜੇ ਹੀ ਹਰੇ ਦੇ ਇੱਕ ਤੱਕ
ਹਲੇ ਉਹ ਟੀਸੀ ਲੱਗਣੀ ਆ, ਉਹ ਲੱਗਣੀ ਆ ਉੱਥੇ ਤੇ।
ਮਾਸੜ ਨੇ ਉਹ ਬਣਾ ਲਈ ਹੈ।
ਉਹ ਕੱਦੀ ਵਢਾ ਲਈ ਉਹਨੇ, ਪਹਿਲਾਂ ਲੱਗੀ ਵੀ ਸੀ ਨਾ ਉਹਦੀ
ਪਝੱਤਰ ਜ਼ੀਰੋ ਇੱਕ ਹੈ, ਪਝੱਤਰ ਜ਼ੀਰੋ ਇੱਕ।
ਹੈ। ਹਾਂ, ਸੁੱਚ ਕੱਟੀ ਇਹਦੀ, ਸੁੱਚ ਕੱਟਦੀ ਐ ਬਈ। ਆਖਰੀ ਬੱਬੂ ਟੀਸੀ ਲੱਗੀ ਬਈ, ਉਹ ਦੇਖੋ ਉੱਪਰ ਤੱਕ।
ਆਹ ਹਲਦੀ ਦੇਖੋ ਕਿੰਨੀ ਉੜਦੀ। ਲੈ ਬਈ, ਲੈ ਬਈ, ਭਰਤੀ ਭਰਤੀ ਭਰਤੀ। ਐ ਜੇ ਹਲਦੀ ਜ਼ਿਆਦਾ ਦੀ ਬਈ। ਲੈ ਬਈ ਭਰਤੀ ਟਰਾਲੀ। ਪਰਲੀ ਐ, ਐ ਉੱਪਰ ਨੂੰ ਘੁਮਾ ਲਈ ਓਏ। ਹਾਂ ਇੱਧਰ ਨੂੰ। ਉਹ ਬਚ ਗਿਆ ਓਏ, ਸਿਰ ਪਰੋਂ ਲੰਘ ਗਈ ਤੀ। ਲੈ ਬਈ ਹੁਣ ਕਿਹਦੇ ਲੱਗਣੀ ਐ ਇਹ? ਹਸ਼ਵੀਰ ਵੀਰੇ ਹੁੰਦੇ। ਲੈ ਬਈ ਉੱਧਰ ਲਾਤੀ ਟੀਸੀ। ਚੱਲ ਬਈ ਲੈ ਚੱਲੀਏ ਹੁਣ ਆਪਣੀ ਵੀ। ਹੁਣ ਸਵੇਰੇ ਲੈ ਕੇ ਚੱਲਾਂਗੇ ਮੰਡੀ ਵਿੱਚ। ਪੰਡ ਚੱਲਦੀ ਉੱਪਰ,
ਪਿੱਛੇ ਮਾੜਾ ਜਿਹਾ ਲੱਗਣਾ ਜਗਾੜ ਜਿਹਾ।
ਸਾਹਮਣੇ ਮਸ਼ੀਨ ਚੱਲਦੀ ਆ। ਤੇ ਤੁਹਾਨੂੰ ਟਰੈਕਟਰ ਨੂੰ ਗਣਾਉਂਦਾ ਕਿੰਨੇ ਆ ਗਏ। ਤੇ ਪਹਿਲਾਂ ਉਹ ਸਾਹਮਣੇ ਖੇਤ ਵਾਲੇ ਚੈੱਕ ਕਰਦੇ, ਤੇ ਉਹ ਆ ਗਿਆ ਹਸ਼ਵੀਰ ਵੀਰੇ ਦਾ, ਤੇ ਉਧਰ ਨੇਤਰ ਤਾਇਰਾਂ ਦਾ,
ਆ ਇੱਕ ਛੇ ਸਾਦੀ, ਆ ਇੱਕ ਛੇ ਸਾਦੀ।
ਤੇ ਇੱਧਰ ਆਪਣਾ, ਤੇ ਇੱਧਰ ਵੀ ਆਪਣਾ। ਕਿੱਥੇ ਚੱਲਦੀ? ਤੇ ਉਹ ਸਾਹਮਣੇ ਚੱਲਦੀ ਆ। ਫੋੜ ਆਉਂਦਾ ਫਰਾਟੇ ਵੜਦਾ।
ਬਾਅਦ ਚ ਸਾਰੇ ਧਾਨਾਂ ਦਾ ਹੀ ਹੈ।
ਹੈ ਕਿਹਦੇ ਵਿੱਚ ਕੀ ਆ?
ਇਹ ਧਾਨ,
ਇਹਦੇ ਵਿੱਚ ਕੀ ਆ?
ਇਹ ਚੌਲ, ਚੌਲ ਹੁੰਦੇ ਜਿਹੜੇ ਖਾਏ ਕਰਦੇ ਆਪਾਂ, ਕੜੀ ਚੌਲ, ਰਾਜਮਾ ਚੌਲ, ਹੋਰ ਕਿਹੜੇ ਚੌਲ, ਹੋਰ
ਚੌਲ। ਹੂੰ ਹੂੰ ਦਾਲ ਚੌਲ। ਹੂੰ
ਕਾਲੀ ਦਾਲ ਚੌਲ, ਪੀਲੇ ਚੌਲ,
ਹੂੰ ਹਾਂ, ਆਲੂ ਚੌਲ, ਆਲੂ ਕੋਫਤੇ, ਆਲੂ ਚੌਲ।
ਆਲੂ ਚੌਲ, ਆਲੂ ਕੋਫਤੇ, ਆਲੂ ਕੋਫਤੇ ਚੌਲ, ਹੋਰ ਕਿਹੜੇ ਰਹਿ ਗਏ?
ਹੂੰ ਹੂੰ
ਪੰਮੂ ਚੌਲ
ਨਾ, ਪੀਲੇ ਚੌਲ ਨੀ ਨਾਲ, ਨੀ ਨਾਲ ਪੀਲੇ ਚੌਲ।
ਹੈ, ਨੂਣ ਨਾਲ, ਸ਼ੱਕਰ ਨਾਲ ਚੌਲ।
ਨਾ ਨੀ। ਚੱਲ ਬਹਿ ਜਾਉਂਗੇ।
ਚੌਲ ਕਹਿੰਦਾ ਆਗ ਚ ਕਿਆ ਏ? ਇਹ ਕਹਿੰਦਾ ਇਹਦੇ ਵਿੱਚ ਕਿਆ ਏ? ਮੈਂ ਕਿਹਾ, ਕਹਿੰਦਾ ਉਹ ਕਿਆ ਹੁੰਦੀ? ਮੈਂ ਕਿਹਾ ਚੌਲ। ਕਹਿੰਦਾ ਕੜੀ ਚੌਲ। ਚੱਲ ਬਈ ਆ ਜਾ। ਲੈ ਵੀ ਆਹ ਖੇਤ ਥੋੜਾ ਗਿੱਲਾ ਹੈ, ਟਰੈਕਟਰ ਦੱਬ ਕੇ ਚੱਲਦਾ, ਬਾਏ ਬਾਏ ਕਰਦਾ ਉੱਪਰ ਬੈਠਾ।